ਸਿੰਗਾਪੁਰ ਚ ਥੋੜਾ ਜਿਹਾ ਬਹੁਤ ਜ਼ਿਆਦਾ ਪੀਸਫੁਲ ਕੰਟਰੀ ਹੈ, ਮਤਲਬ ਆਲਮੋਸਟ ਟੌਪ ਦੇ ਪਹਿਲੇ ਪੰਜ ਕੁ ਚ ਹੀ ਆਉਂਦਾ ਹੋਣਾ ਜਿੱਥੇ ਕ੍ਰਾਈਮ ਰੇਟ ਆਲਮੋਸਟ ਜ਼ੀਰੋ ਹੈ। ਮਤਲਬ ਉੱਥੇ ਮੈਂ ਖੁਦ ਦੇਖਿਆ, ਜਿਹੜੀਆਂ ਉੱਥੋਂ ਦੀਆਂ ਜਿਹੜੀਆਂ ਗੱਡੀਆਂ ਨੇ ਨਾ, ਜਿਹੜੀਆਂ ਉੱਥੇ ਕਾਰਾਂ ਪੁਲਿਸ ਦੀਆਂ ਖੜੀਆਂ ਹੁੰਦੀਆਂ, ਮਤਲਬ ਸਿਰਫ ਇੱਕ ਉਹੀ ਗੰਦੀਆਂ ਹੁੰਦੀਆਂ ਉੱਥੇ। ਅਦਰਵਾਈਜ਼ ਤਾਂ ਉੱਥੇ ਹਵਾ ਇੰਨੀ ਸਾਫ਼ ਹੈ ਕਿ ਉਹਦੇ ਤੇ ਜੇ ਤੁਸੀਂ ਬੱਸ ਤੇ ਜਾਂ ਉੱਥੇ ਜਿਹੜੀ ਉਹਨਾਂ ਟਰਾਂਸਪੋਰਟ ਹੈ ਪਬਲਿਕ, ਉਹਦੇ ਤੇ ਜਦੋਂ ਮੀਂਹ ਪੈ ਜਾਂਦਾ ਨਾ, ਤਾਂ ਜਿਵੇਂ ਆਪਣੇ ਪਾਣੀ ਜਦੋਂ ਵਗਦਾ ਤੇ ਉਹ ਆਪਣੇ ਨਿਸ਼ਾਨ ਛੱਡ ਦਿੰਦਾ ਗੱਡੀਆਂ ਤੇ, ਕਿਉਂਕਿ ਹਵਾ 'ਚ ਡਸਟ ਹੁੰਦੀ ਹੈਗੀ। ਪਰ ਉੱਥੇ ਜਿਹੜਾ ਪਾਣੀ ਵਗੇਗਾ, ਜਦੋਂ ਸੁੱਕੇਗਾ, ਕੋਈ ਨਿਸ਼ਾਨ ਨਹੀਂ ਆਉਂਦਾ ਪਿੱਛੇ, ਮਤਲਬ ਇੰਨਾ ਕਲੀਨਲੀਨੈਸ ਹੈ। ਬਟ ਸਿਰਫ ਉਹਦੇ ਪੁਲਿਸ ਦੀਆਂ ਜਿਹੜੀਆਂ ਕਾਰਾਂ ਕੂਰਾਂ ਨੇ, ਕਿਉਂਕਿ ਉੱਥੇ ਕ੍ਰਾਈਮ ਰੇਟ ਹੈ ਹੀ ਨਹੀਂ, ਕਾਰਾਂ ਯੂਜ਼ ਹੀ ਨਹੀਂ ਹੁੰਦੀ, ਇੱਕ ਥਾਂ ਤੇ ਖੜੀਆਂ 3-3 4-4 ਮਹੀਨੇ ਖੜੀਆਂ ਹੈਗੀਆਂ, ਯੂਜ਼ ਹੀ ਨਹੀਂ ਹੁੰਦੀਆਂ। ਬਟ ਉਹਨਾਂ ਨੇ ਕੀ ਕੀਤਾ ਹੋਇਆ ਕਿ ਅੱਛਾ, ਪੁਲਿਸ ਆਫੀਸ਼ੀਅਲਸ ਵੀ ਬਹੁਤ ਘੱਟ ਨੇ, ਤੁਹਾਨੂੰ ਏਦਾਂ ਪੁਲਿਸ ਦਿਖੂਗੀ ਵੀ ਨਹੀਂ ਜ਼ਿਆਦਾ, ਜਿਵੇਂ ਮੇਨ ਏਅਰਪੋਰਟ ਵਗੈਰਾ ਥੋੜਾ ਬਹੁਤ ਦਿਖੂਗਾ, ਅਦਰਵਾਈਜ਼ ਤੁਹਾਨੂੰ ਪੁਲਿਸ ਸਟੇਸ਼ਨ ਦੇ ਬਾਹਰ ਵੀ ਕਿਤੇ ਦਿਖੂਗੀ ਨਹੀਂ। ਤੇ ਬਟ ਉਹਦੇ 'ਚ ਇੱਕ ਕੀ ਹੁੰਦਾ ਹੈਗਾ, ਉਹਨਾਂ ਨੇ ਨਾ ਇਹ ਕੀਤਾ ਹੁੰਦਾ, ਜਿਵੇਂ ਲਾ ਲਓ ਵੀ ਪੁਲਿਸ ਜਿਹੜੀ ਹੈਗੀ ਹੈ, ਜਿਵੇਂ ਵੀਕਐਂਡਸ ਆ ਗਏ, ਪਤਾ ਵੀ ਇਹ ਇੰਡੀਅਨ ਏਰੀਆਜ਼ ਨੇ ਹਨਾ, they are like slums. ਤੇ ਉਹ ਏਰੀਆਜ਼ 'ਚ ਮੈਂ ਸਲਮਸ ਨਹੀਂ ਕਹਿ ਸਕਦੇ, ਮਤਲਬ ਇੰਡੀਆ ਦੇ ਤਾਂ ਚੰਗੇ ਪੌਸ਼ ਏਰੀਆਜ਼ ਨਾਲੋਂ ਸੋਹਣੇ ਨੇ, ਬਟ ਉਹ ਏਰੀਏ ਨੂੰ ਕੈਟੇਗਰਾਈਜ਼ ਇਦਾਂ ਕਰਦੇ ਨੇ। ਫਿਰ ਉਹ ਨਾ ਪ੍ਰਾਈਵੇਟ ਸਿਕਿਉਰਿਟੀ ਹਾਇਰ ਕਰ ਲੈਂਦੇ ਨੇ, ਪੁਲਿਸ ਦੀ ਪ੍ਰਾਈਵੇਟ ਸਿਕਿਉਰਿਟੀ ਹੁੰਦੀ ਹੈ, 2 ਦਿਨ ਲਈ ਕਿਰਾਏ ਦਾ ਤੇ ਪੁਲਸੀਏ ਹੁੰਦੇ ਨੇ ਉੱਥੇ, ਤੇ ਉਹ ਸਿਕਿਉਰਿਟੀ ਵਾਲੀ ਜਸਟ ਜੈਕਟ ਜਿਹੀ ਪਾ ਕੇ ਘੁੰਮ ਰਹੇ ਹੁੰਦੇ ਨੇ।
ਅੱਛਾ ਜੀ।
ਤੇ ਹਾਂ, ਪਰ ਉਹ ਹੁਣ ਤੁਸੀਂ ਇਹ ਦੇਖੋ ਵੀ ਇਹੋ ਜਿਹੇ ਚੀਜ਼ਾਂ ਮਤਲਬ ਆਪਣੇ ਇੰਡੀਆ 'ਚ ਜੇ ਕਿਰਾਏ ਵਾਲੇ ਪੁਲਿਸ ਵਾਲੇ ਵੀ ਆ ਜਾਣ, ਜੇ ਆਪਣੇ ਪੰਜਾਬ ਹੋਮ ਗਾਰਡ ਵਾਲੇ, ਉਹ ਪਹਿਲਾਂ ਹੀ ਪੈਸੇ ਪੂਸੇ ਫੜ ਫੁੜ ਕੇ ਆਪਣਾ ਕੰਮ ਸਾਰ ਲੈਂਦੇ ਨੇ।
ਮਰਸਨਰੀਜ਼ ਟਾਈਪਸ।